ਕਮਰ ਦੀ ਦਰਦ ਹੋਣੀ, ਹੁਣ ਉਹ ਦਰਦ ਤੋਂ ਠੀਕ ਹੋ? ਦਰਦ ਠੀਕ ਹੈ?
ਬਹੁਤ ਜ਼ਿਆਦਾ ਫਰਕ ਪਿਆ ਅੱਗੇ ਨਾਲੋਂ।
ਹੁਣ ਠੀਕ ਹੈ। ਧੰਨਵਾਦ। ਜ਼ੋਰ ਨਾਲ ਤਾੜੀ ਮਾਰ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ।
ਜੈ ਮਸੀਹ ਦੀ ਸਾਰਿਆਂ ਨੂੰ।
ਜੈ ਮਸੀਹ ਦੀ ਜੀ।
ਮੇਰੇ ਨਾ ਜਿਹੜੇ ਇੰਨੀਆਂ ਖੂਨ ਦੀਆਂ ਉਲਟੀਆਂ ਆਉਂਦੀਆਂ ਸੀ, ਭੇੜਾਂ ਹੀ ਨਿਰੀਆਂ ਹੈਗੀਆਂ, ਵੀਹ ਕਿਲੋ ਦੀ ਬਾਲਟੀ ਜਿਹੜੀ ਭਰਤੀ ਸੀ। ਤਾਂ ਅਸੀਂ ਨਾ ਇੱਕ ਵਾਰੀ ਤੇ ਰੋ ਹਟੀਆਂ, ਸਾਡੇ ਨਾ ਬਹੁਤੀ ਜਾਨ ਤੰਗ ਹੋ ਗਈ ਤੇ ਮੈਂ ਇਹ ਕੀ ਬਣ ਡਿਆ ਸਾਡੇ ਨਾਲ। ਤੇ ਅਸੀਂ ਰੋ ਹਟੀਆਂ ਤੇ ਮੁੜ ਕੇ ਜਾ ਕੇ ਜਿਉਂ ਇੱਕ ਦਸ ਵਜੇ ਤੋਂ ਲੱਗ ਕੇ ਲਸਾਮਾ ਸੀ ਘਟਿਆ ਰਿਹਾ ਕੱਢਣਾ। ਫਿਰ ਸ਼ਾਮੀ ਸਾਡੇ ਮੇਰੇ ਜੇਠ ਦੇ ਮੁੰਡਿਆਂ ਨੇ ਖੜਿਆ, ਉਹਨਾਂ ਨੇ ਗਲੂਕੋਸ ਲਵਾਏ ਤੇ ਉਹਨਾਂ ਨੂੰ ਜੋ ਇੱਕ ਵਾਰ ਜਵਾਬ ਦੇ ਦਿੱਤਾ ਸੀ। ਤੇ ਅਸੀਂ ਆਖਿਆ ਵੀ ਚਲੋ ਮਹਾਰਾਜ ਖੁਦਾ ਬਾਪ ਤੂੰ ਹੀ ਆ ਰਾਖਾ ਸਾਡਾ। ਚਲੋ ਇਹਨੇ ਭੈਣ ਜੀ ਕੋ ਦੁਆ ਕਰਾਈ ਸੀ ਤੇ ਉਹ ਹੁਣ ਠੀਕ ਠਾਕ ਆ।
ਹੁਣ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਜੀ।
ਧੰਨਵਾਦ ਪ੍ਰਭੂ ਦਾ। ਜ਼ੋਰ ਨਾਲ ਤਾੜੀ ਮਾਰ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ।
ਜ਼ਖਮ ਸੀ, ਇਹ ਤਿੰਨ ਸਾਲ ਤੋਂ ਮੈਨੂੰ ਜ਼ਖਮ ਸੀ।
ਆਪਣਾ ਹੱਥ ਤਾਂ ਕਰਕੇ
ਮੈਂ ਬਹੁਤ ਇਹ ਤੋਂ ਲਾਚਾਰ ਪਰੇਸ਼ਾਨ ਸਾਂ। ਇਹ ਤੋਂ ਮੇਰੇ ਮੂੰਹ ਤੇ ਵੀ ਪਰੇਸ਼ਾਨੀ ਆਈ, ਬਹੁਤ ਜ਼ਿਆਦਾ ਮੈਂ ਲਾਚਾਰ ਹੋ ਗਿਆ, ਆਪਣੇ ਆਪ ਤੇ ਮੈਂ ਮਰਨ ਦੇ ਕਿਨਾਰੇ ਪਹੁੰਚ ਗਿਆ। ਇੰਨੀ ਮੇਰੇ ਤੇ ਪਰੇਸ਼ਾਨੀ ਆਈ ਕਿ ਮੈਨੂੰ ਮੈਂ ਸੋਚਿਆ ਵੀ ਮੈਂ ਗਰਮੀ ਦਾ ਮੌਸਮ ਅੱਗੋਂ ਆ ਰਿਹਾ, ਮੈਂ ਤੇ ਮੱਖੀ ਉਡਾਉਂਦਾ ਰਿਹਾ ਕਰਾਂਗਾ, ਕੀ ਬਣ ਗਿਆ ਮੇਰੇ ਨਾਲ। ਚਲੋ ਉਹ ਨਾ ਮੁੜ ਕੇ ਭੈਣ ਕੀਤਾ, ਮੈਂ ਭੈਣ ਜੀ ਮੇਰੇ ਹਸਬੈਂਡ ਨੂੰ ਲੈ ਕੇ ਇੱਥੇ ਆਏ, ਇਸ ਚਰਚ ਵਿੱਚ ਮੈਂ ਆਇਆ, ਭੈਣ ਦੇ ਪੂਰੇ ਪਰਿਵਾਰ ਵਿੱਚ ਆਇਆ, ਇਹਨਾਂ ਮੇਰੇ ਤੇ ਦੁਆ ਮੰਗੀ, ਪ੍ਰਾਰਥਨਾ ਕੀਤੀ ਸਾਰੀ ਸੰਗਤ ਵਾਸਤੇ। ਮੈਂ ਭੈਣ ਜੀ ਦੇ ਸਾਰੇ ਪਰਿਵਾਰ ਵਾਸਤੇ ਮੈਂ ਪ੍ਰਭੂ ਦਾ ਸ਼ੁਕਰਗੁਜ਼ਾਰ ਹਾਂ, ਸ਼ੁਕਰਗੁਜ਼ਾਰ ਹਾਂ। ਮੇਰੇ ਸਫਾਈ ਨੂੰ ਸੇਵਾ ਹੋਈ।
ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ। ਹੁਣ ਆਪਣਾ ਹੱਥ ਦਿਖਾਓ, ਆਪਣਾ ਹੱਥ ਦਿਖਾਓ ਜੀ। ਹਰਪ੍ਰੀਤ, ਹੱਥ ਦੀ ਫੋਟੋ। ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਕਿੰਨੇ ਸਾਲਾਂ ਤੋਂ ਸੀ?
ਇਹ ਤਿੰਨਾਂ ਸਾਲਾਂ ਤੋਂ ਹੀ।
ਤਿੰਨਾਂ ਸਾਲਾਂ ਤੋਂ। ਤੇ ਕਿੰਨੇ ਚਿਰ ਚ ਗਿਆ?
ਇਹ ਇਹ ਇੱਕ ਹਫ਼ਤੇ 'ਚ ਗਿਆ ਜੀ।
ਇੱਕ ਹਫ਼ਤੇ ਚ ਗਿਆ। ਹਾਲੇਲੂਇਆ। ਐਸਾ ਪਰਮੇਸ਼ਰ ਹੈ ਸਾਡਾ, ਵੱਡੇ ਕੰਮਾਂ ਨੂੰ ਕਰਨ ਵਾਲਾ। ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ ਔਰ ਪਰਮੇਸ਼ਰ ਦੀ ਮਹਿਮਾ ਕਰਾਂਗੇ।